ਗਿਆਨ ਵੀ ਤੈਨੂੰ ਗੁਰੂ ਵਾਲਾ ਹੋਣਾ ਚਾਹੀਦਾ ਹੈ। ਤੇਰਾ ਧਿਆਨ ਮਹਾਰਾਜ ਕਹਿਣ ਲੱਗੇ ਕੱਛੂ ਕੁੰਮੀ ਵਰਗਾ ਹੋਣਾ ਚਾਹੀਦਾ। ਕੱਛੂ ਕੁੰਮੀ ਦਾ ਧਿਆਨ ਕਿਸ ਤਰ੍ਹਾਂ ਹੈ? ਜਦੋਂ ਕੱਛੂ ਕੁੰਮੀ ਨੇ ਬੱਚਿਆਂ ਨੂੰ ਜਨਮ ਦੇਣਾ ਹੁੰਦਾ ਨਾ ਖਾਲਸਾ ਜੀ, ਤੇ ਉਹ ਰਹਿੰਦੀ ਹੈ ਪਾਣੀ ਦੇ ਵਿੱਚ, ਤੇ ਉਸ ਨੂੰ ਰੇਤਾਂ ਵਾਲੀ ਥਾਂ ਤੇ ਆ ਕੇ ਜਨਮ ਦੇਣਾ ਪੈਂਦਾ ਹੈ। ਉਹ ਰੇਤਾਂ ਵਾਲੀ ਥਾਂ ਤੇ ਆ ਕਰਕੇ ਆਂਡੇ ਦਿੰਦੀ ਹੈ ਤੇ ਫਿਰ ਪਾਣੀ ਵਿੱਚ ਚਲੀ ਜਾਂਦੀ ਹੈ, ਤੇ ਉਹਦਾ ਧਿਆਨ ਬਾਹਰ ਰੇਤਾਂ ਵਾਲੀ ਥਾਂ ਤੇ ਹੁੰਦਾ ਹੈ। ਉਹ ਰਹਿੰਦੀ ਪਾਣੀ ਵਿੱਚ ਹੈ, ਪਰ ਧਿਆਨ ਉਹਦਾ ਆਪਣੇ ਬੱਚਿਆਂ ਵੱਲ ਹੈ। ਇਸੇ ਤਰ੍ਹਾਂ ਗੁਰਸਿੱਖਾ ਤੂੰ ਰਵੇਂ ਭਵ ਸਾਗਰ ਸੰਸਾਰ ਦੇ ਅੰਦਰ, ਪਰ ਤੇਰਾ ਧਿਆਨ ਗੁਰੂ ਵੱਲ ਹੋਣਾ ਚਾਹੀਦਾ ਹੈ। ਤੇਰਾ ਧਿਆਨ ਮਹਾਰਾਜ ਹੋਣਾ, ਮਹਾਰਾਜ ਵੱਲ ਹੋਣਾ ਚਾਹੀਦਾ। ਮਹਾਰਾਜ ਕਹਿਣ ਲੱਗੇ ਤੂੰ ਰਵੇਂ ਸੰਸਾਰ ਦੇ ਵਿੱਚ, ਤੇਰਾ ਧਿਆਨ ਗੁਰੂ ਵੱਲ ਹੋਣਾ ਚਾਹੀਦਾ ਹੈ ਤੇ ਤੈਨੂੰ ਗਿਆਨ ਵੀ ਹੋਣਾ ਚਾਹੀਦਾ ਹੈ। ਗਿਆਨ ਬੜਾ ਜ਼ਰੂਰੀ ਹੈ। ਗਿਆਨ ਤੋਂ ਬਿਨਾਂ ਸੰਸਾਰ ਦੇ ਅੰਦਰ ਕੋਈ ਭਾਅ ਨਹੀਂ। ਤੇਰਾ ਗਿਆਨ ਕੋਇਲ ਵਰਗਾ ਹੋਣਾ ਚਾਹੀਦਾ ਹੈ। ਕੋਇਲ ਨੂੰ ਜਦੋਂ ਬੱਚੇ ਦੇਣੇ ਹੁੰਦੇ ਨੇ ਕੋਇਲੀ ਨੇ, ਤੇ ਜਾ ਕਰਕੇ ਕੋ ਜਿਹੜੀ ਕੌਣੀ ਹੁੰਦੀ ਆ ਉਹਦੇ ਆਲ੍ਹਣੇ ਦੇ ਵਿੱਚ ਦਿੰਦੀ ਹੈ। ਕੌਣੀ ਦੇ ਆਲ੍ਹਣੇ ਦੇ ਵਿੱਚ ਬੱਚੇ ਦਿੰਦੀ ਹੈ, ਤੇ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਤੇ ਕੋਇਲ ਅੱਗੇ ਅੱਗੇ ਜਾਂਦੀ ਹੈ, ਉੱਡਦੀ ਹੈ, ਤੇ ਪਿੱਛੇ ਉਹਦੇ ਬੱਚੇ ਹੁੰਦੇ ਹਨ ਤੇ ਪਿੱਛੇ ਕਾਂ ਦੌੜਦੇ ਨੇ। ਇੱਕ ਆਵਾਜ਼ ਮਾਰਦੀ ਹੈ ਤੇ ਉਹਦੇ ਬੱਚੇ ਉਹਦੇ ਮਗਰ ਹੋ ਜਾਂਦੇ ਨੇ, ਆਪਣੀ ਮਾਂ ਮਗਰ ਚਲੇ ਜਾਂਦੇ ਨੇ, ਕਾਵਾਂ ਵਿੱਚ ਨਹੀਂ ਰਲਦੇ। ਇਸੇ ਤਰ੍ਹਾਂ ਗੁਰਸਿੱਖਾ ਤੇਰੇ ਅੰਦਰ ਇੰਨਾ ਗਿਆਨ ਹੋਣਾ ਚਾਹੀਦਾ ਹੈ ਕਿ ਜਦੋਂ ਗੁਰੂ ਦੀ ਆਵਾਜ਼ ਪਵੇ ਤੇ ਤੂੰ ਗੁਰੂ ਵਾਲੇ ਪਾਸੇ ਹਾਜ਼ਰ ਹੋ ਜਾਵੇਂ, ਗੁਰੂ ਵਾਸਤੇ ਜਿੰਦ ਜਾਨ ਤਲੀ ਤੇ ਧਰ ਦੇਵੇਂ, ਤੇ ਤੇਰਾ ਜਿਹੜਾ ਧਿਆਨ ਹੈ ਉਹਦੇ ਵਰਗਾ ਹੋਣਾ ਚਾਹੀਦਾ ਗਿਆਨ। ਇੰਨਾ ਗਿਆਨ ਹੋਣਾ ਚਾਹੀਦਾ ਕਿਤੇ ਐਵੇਂ ਨਾ ਮੜੀਆਂ ਮੱਠਾਂ ਤੇ ਤੁਰਿਆ ਫਿਰੀਂ। ਮਹਾਰਾਜ ਕਹਿਣ ਲੱਗੇ ਤੈਨੂੰ ਗਿਆਨ ਹੋਣਾ ਬੜਾ ਜ਼ਰੂਰੀ ਹੈ। ਆਪਾਂ ਨੂੰ ਗਿਆਨ ਹੋਣਾ ਅਤਿਅੰਤ ਜ਼ਰੂਰੀ ਹੈ। ਗਿਆਨ ਤੋਂ ਬਿਨਾਂ ਖਾਲਸਾ ਜੀ ਦੇਵੀ ਦੇਵਤਿਆਂ ਦੀ ਪੂਜਾ ਜੇ ਕਰਕੇ ਸੰਸਾਰ ਦੇ ਲੋਕੀ ਕਹੀ ਜਾਣ ਨਾ, ਲੋਕਾਂ ਦੇ ਕੋਲ ਸ਼ਬਦਾਂ ਦੇ ਬੜੇ ਭਾਅ ਨੇ। ਆਖ ਆਖ ਕਰਕੇ ਕਿ ਤੁਹਾਡੀ ਫਲਾਣੀ ਇੱਛਾ ਵੀ ਪੂਰੀ ਹੋਵੇਗੀ, ਫਲਾਣਾ ਜੱਗ ਵੀ ਪੂਰਾ ਹੋਵੇਗਾ, ਤੇ ਕਹਿ ਕਹਿ ਕਰਕੇ ਆਪਣੇ ਵੱਲ ਜੋੜੀ ਜਾਂਦੇ ਨੇ। ਮਹਾਰਾਜ ਕਹਿਣ ਲੱਗੇ ਇਸ ਤਰ੍ਹਾਂ ਤੈਨੂੰ ਗਿਆਨ ਹੋਣਾ ਬੜਾ ਜ਼ਰੂਰੀ ਹੈ। ਤੇ ਦੋ ਗੱਲਾਂ ਮਹਾਰਾਜ ਨੇ ਬਾਅਦੋਂ ਦੱਸੀਆਂ, ਕਹਿਣ ਲੱਗੇ ਤੈਨੂੰ ਨਿਮਰਤਾ ਤੇ ਬਚਨ ਮੰਨਣ ਦਾ ਵੀ ਬਹੁਤ ਜ਼ਿਆਦਾ ਵਿਸਥਾਰ, ਅਸੂਲਨ, ਰੈਗੂਲੇਸ਼ਨ, ਰੂਲਸ ਹੋਣੇ ਚਾਹੀਦੇ ਹਨ। ਤੈਨੂੰ ਬਚਨ ਮੰਨਣਾ ਆਉਣਾ ਚਾਹੀਦਾ ਹੈ ਕਿ ਜੋ ਗੁਰੂ ਬਚਨ ਕਰ ਰਿਹਾ ਹੈ ਮੈਂ ਉਸ ਨੂੰ ਸੱਤ ਕਰਕੇ ਮੰਨਾਂ, ਮੈਂ ਉਹਨਾਂ ਬਚਨਾਂ ਤੇ ਭਾ ਦੇਵਾਂ, ਮੈਂ ਉਹਨਾਂ ਬਚਨਾਂ ਤੇ ਤਰ ਜਾਵਾਂ, ਮੈਂ ਉਹਨਾਂ ਬਚਨਾਂ ਤੇ ਨਿਰਭਰ ਉਤਰਾਂ। ਮਹਾਰਾਜ ਕਹਿਣ ਲੱਗੇ ਕਿਸ ਤਰ੍ਹਾਂ ਸੰਭਵ ਹੈ? ਕਹਿੰਦੇ ਗੁਰੂ ਦੇ ਨਾਮ ਤੋਂ ਬਿਨਾਂ ਨਹੀਂ।
ਜਿਹਦੇ ਗੇਜੇ ਦੇ ਵਿੱਚ ਖਾਲਸਾ ਜੀ ਗੁਰੂ ਦਾ ਨਾਮ ਹੈ ਨਾ, ਜਿਹਦੇ ਬੋਝੇ ਦੇ ਵਿੱਚ, ਜਿਹਦੇ ਝੋਲੀ ਦੇ ਵਿੱਚ ਗੁਰੂ ਦਾ ਨਾਮ ਹੈ, ਉਹਦੇ ਪੱਲੇ ਦੇ ਵਿੱਚ ਮਹਾਰਾਜ ਨੇ ਨਿਮਰਤਾ ਵੀ ਬੰਨ੍ਹ ਦਿੱਤੀ, ਉਹਦੇ ਪੱਲੇ ਦੇ ਵਿੱਚ ਮਹਾਰਾਜ ਨੇ ਬਚਨ ਮੰਨਣਾ ਵੀ ਬੰਨ੍ਹ ਦਿੱਤਾ, ਉਹਦੇ ਪੱਲੇ ਦੇ ਵਿੱਚ ਗਿਆਨ ਵੀ ਬੰਨ੍ਹ ਦਿੱਤਾ, ਉਹਦੇ ਪੱਲੇ ਦੇ ਵਿੱਚ ਧਿਆਨ ਵੀ ਬੰਨ੍ਹ ਦਿੱਤਾ। ਮਹਾਰਾਜ ਕਹਿਣ ਲੱਗੇ, ਪਰ ਤੈਨੂੰ ਅਤਿਅੰਤ ਜ਼ਰੂਰੀ ਹੈ ਨਿਮਰਤਾ, ਬਚਨ ਮੰਨਣਾ। ਇੱਥੇ ਬੜਿਆਂ ਦਾ ਸਵਾਲ ਹੁੰਦਾ ਹੈ, ਕਹਿਣ ਲੱਗੇ ਜੀ ਕੋਸ਼ਿਸ਼ ਤਾਂ ਰੋਜ਼ ਕਰਦੇ ਹਾਂ ਪਰ ਗੁਰੂ ਘਰ ਆਇਆ ਨਹੀਂ ਜਾਂਦਾ, ਤੇ ਜੇ ਘਰ ਬੈਠ ਕੇ ਨਾਮ ਜਪ ਲਈਏ ਕਿ ਕੀ ਸਾਡਾ ਜਪਿਆ ਹੋਇਆ ਨਾਮ ਪ੍ਰਵਾਨ ਹੋ ਜਾਵੇਗਾ? ਮਹਾਰਾਜ ਕਹਿਣ ਲੱਗੇ, ਕਹਿੰਦੇ ਹਨ ਗਿਆਨ, ਧਿਆਨ ਤੇ ਬਚਨ ਮੰਨਣ ਦੀ ਜਿਹੜੀ ਅਵਸਥਾ ਹੈ ਸੰਗਤ ਤੋਂ ਬਗੈਰ ਨਹੀਂ। ਪੁਰਾਣੇ ਸਮਿਆਂ ਦੇ ਅੰਦਰ ਜੇਕਰ ਕਿ ਆਪਾਂ ਧਿਆਨ ਦਈਏ ਤੇ ਜਿਹੜੇ ਦੇਵੀ ਦੇਵਤੇ ਸਨ, ਜੇਕਰ ਕਿ ਇਹਨਾਂ ਦੀ ਪੂਜਾ ਕਿਸੇ ਨੇ ਕਰਨੀ ਹੋਵੇ ਨਾ ਤੇ ਪਹਾੜਾਂ ਤੇ ਜਾ ਕਰਕੇ ਕਰਦਾ ਸੀ, ਜੰਗਲਾਂ ਦੇ ਵਿੱਚ ਜਾ ਕਰਕੇ ਕਰਦਾ ਸੀ, ਘਰ ਤੋਂ ਛੁਟਕਾਰਾ ਪਾ ਲੈਂਦਾ ਸੀ, ਗ੍ਰਸਤੀ ਜੀਵਨ ਨਹੀਂ ਸੀ ਭੋਗਦਾ। ਪਰ ਮਹਾਰਾਜ ਨੇ ਉਹਨਾਂ ਸਾਰਿਆਂ ਨੂੰ ਕਿਹਾ, ਭਾਈ ਪਹਾੜਾਂ ਤੇ ਜਾਣ ਦੀ ਵੀ ਜ਼ਰੂਰਤ ਨਹੀਂ, ਜੰਗਲਾਂ ਦੇ ਵਿੱਚ ਭਵਨ ਕਰਨ ਦੀ ਵੀ ਜ਼ਰੂਰਤ ਨਹੀਂ, ਤੁਹਾਨੂੰ ਗੁਰੂ ਦੇ ਘਰ ਆਉਣ ਦੀ ਜ਼ਰੂਰਤ ਹੈ, ਸੰਗਤ ਵਿੱਚ ਆਉਣ ਦੀ ਜ਼ਰੂਰਤ ਹੈ। ਸੰਗਤ ਦੇ ਵਿੱਚ ਜਪਿਆ ਹੋਇਆ ਨਾਮ ਦਾ ਲਾਭ ਕੀ ਹੈ ਖਾਲਸਾ ਜੀ? ਸੰਗਤ ਦੇ ਵਿੱਚ ਸੌ ਜਣਾ ਬੈਠਾ ਹੁੰਦਾ ਹੈ, ਦੋ ਸੌ ਜਣਾ ਬੈਠਾ ਹੁੰਦਾ ਹੈ, ਤੇ ਜੇ ਆਪਾਂ ਨਾਮ ਜਪਦੇ ਹਾਂ ਨਾ ਸੰਗਤ ਦੇ ਵਿੱਚ, ਜੇ ਕਰਕੇ ਆਪਾਂ ਇੱਕ ਵਾਰੀ ਵਾਹਿਗੁਰੂ ਦਾ ਨਾਮ ਲਿਆ, ਸਤਿਨਾਮ ਸ੍ਰੀ ਵਾਹਿਗੁਰੂ, ਪਿੱਛੇ ਸੌ ਦੋ ਸੌ ਜਣੇ ਜਿੰਨੇ ਬੋਲੇ ਆਪਣੇ ਨਾਮ ਦੇ ਮਗਰ, ਉਹ ਸਾਰਾ ਇੱਕੋ ਦਾ ਹੀ ਜੁੜਨਾ ਹੈ। ਸੌ ਦੋ ਸੌ ਜਣਿਆਂ ਜਪਿਆ, ਕਰੋੜਾਂ ਵਾਰ ਜਪਿਆ ਨਾਮ, ਤੇ ਕਰੋੜਾਂ ਵਾਰ ਆਪਣੀ ਜੇ ਜੀਭਾਂ ਤੋਂ ਵਾਹਿਗੁਰੂ ਦਾ ਨਾਮ ਨਿਕਲੇ, ਸੰਸਾਰ ਦੇ ਅੰਦਰੋਂ ਤਾਂ ਮੁਕਤੀ ਭਵ ਸਾਗਰ ਤੋਂ ਪਾਰ ਹੋ ਜਾਣਾ ਹੈ। ਜੇਕਰ ਕਿ ਵਾਹਿਗੁਰੂ ਦੇ ਨਾਮ ਦੀ ਬਖਸ਼ਿਸ਼ ਹੋ ਜਾਵੇ, ਇਸ ਜ਼ਬਾਨ ਤੋਂ ਕਰੋੜਾਂ ਵਾਰ ਵਾਹਿਗੁਰੂ ਦੇ ਸ਼ਬਦ ਨਿਕਲ ਜਾਣ ਤੇ ਸੰਸਾਰ ਤੋਂ ਪਾਰ ਹੋ ਜਾਈਦਾ ਹੈ ਖਾਲਸਾ ਜੀ। ਸੋ ਮਹਾਰਾਜ ਨੇ ਕਿਹਾ ਸੰਗਤ ਵਿੱਚ ਜਪੇ ਹੋਏ ਨਾਮ ਦਾ ਬਹੁਤ ਲਾਭ ਹੈ। ਹਾਂ, ਇਕੱਲੇ ਬੈਠੇ ਨਾਮ ਜਪੇ ਦਾ ਫਲ ਹੈ, ਪਰ ਮਹਾਰਾਜ ਕਹਿਣ ਲੱਗੇ ਜਿੱਦਣ ਤੇਰਾ ਇਕੱਲੇ ਬੈਠੇ ਨਾਮ ਜਪੇ ਦਾ ਫਲ ਤੈਨੂੰ ਨਾ ਪ੍ਰਾਪਤ ਹੋਇਆ, ਬੈਠ ਕਰਕੇ ਸੰਗਤ ਵਿੱਚ ਮਨ ਚਿਤ ਬਿਰਤੀ ਇਕਾਗਰ ਕਰਕੇ ਨਾਮ ਜਪ ਲਵੀਂ। ਸੰਗਤ ਦੇ ਵਿੱਚ ਐਸੀ ਬਿਰਤੀ ਹੈ, ਸੰਗਤ ਦੇ ਵਿੱਚ ਐਸੀ ਅਵਸਥਾ ਹੈ, ਉਹ ਤੈਨੂੰ ਤੇਰੀ ਅਰਦਾਸ ਤੋਂ ਕਦੇ ਬਿਰਥਾ ਨਹੀਂ ਜਾਣ ਦੇਵੇਗੀ। ਸੰਗਤ ਦੇ ਵਿੱਚ ਕੀਤੀ ਹੋਈ ਅਰਦਾਸ ਕਦੇ ਖਾਲਸਾ ਜੀ ਬਿਰਥੀ ਨਹੀਂ ਜਾਂਦੀ। ਹਾਂ, ਸੰਗਤ ਦੇ ਵਿੱਚ ਕੀਤੀ ਹੋਈ ਅਰਦਾਸ ਬਿਰਥੀ ਨਹੀਂ ਜਾ ਸਕਦੀ। ਸੰਗਤ ਦੇ ਚਰਨਾਂ ਦੇ ਵਿੱਚ ਕਰੰਤੀ ਹੈ, ਸੰਗਤ ਦੇ ਹੱਥਾਂ ਵਿੱਚ ਕਿਰਤੀ ਹੈ।
ਸੰਗਤ ਸਾਧ ਸੰਗਤ ਬਹੁਤ ਵੱਡਾ ਮਹਾਤਮ ਹੈ। ਸਾਧ ਸੰਗਤ ਜੀ, ਆਪਾਂ ਜਿਹੜੇ ਬੈਠੇ ਆ ਇਹ ਮਹਾਰਾਜ ਦੇ ਚਰਨਾਂ ਦੇ ਵਿੱਚ ਬਿਰਾਜਮਾਨ ਆ ਤੇ ਆਪਣੇ ਬੜੇ ਵੱਡੇ ਭਾਗ ਨੇ, ਕਿਉਂਕਿ ਇਸ ਵੇਲੇ ਦੇ ਸਮੇਂ ਦੇ ਅੰਦਰ ਅੰਮ੍ਰਿਤ ਵੇਲੇ ਕਈ ਜਣੇ ਸੁੱਤੇ ਹੁੰਦੇ ਨੇ, ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿੰਨੇ ਵਜੇ ਉੱਠਣਾ ਹੈ, ਕਿੰਨੇ ਵਜੇ ਸੌਣਾ ਹੈ। ਅੱਠ ਅੱਠ ਵਜੇ ਤੱਕ ਸੁੱਤੇ ਰਹਿਣਾ ਕਰਦੇ ਨੇ, ਨੌ ਨੌ ਵਜੇ ਤੱਕ ਸੁੱਤੇ ਰਹਿੰਦੇ ਨੇ। ਤੇ ਆਪਾਂ ਕਿੰਨੇ ਵਡਭਾਗੇ ਆ, ਮਹਾਰਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਕਿਰਪਾ ਜਿਹੜੇ ਅੰਮ੍ਰਿਤ ਵੇਲੇ ਆ ਕਰਕੇ ਗੁਰੂ ਦੇ ਲੜ ਲੱਗੇ ਆ, ਅੰਮ੍ਰਿਤ ਵੇਲੇ ਆ ਕਰਕੇ ਮਹਾਰਾਜ ਦੇ ਦਰਸ਼ਨ ਕੀਤੇ ਹਨ। ਦਰਸ਼ਨ ਤਾਂ ਸਾਰਾ ਦਿਨ ਕਰੀ ਆਓ, ਸਫਲੇ ਹਨ, ਪਰ ਦਰਸ਼ਨ ਉਹ ਜ਼ਿਆਦਾ ਸਫਲ ਨੇ ਜਿਹੜੇ ਆਪਾਂ ਅੰਮ੍ਰਿਤ ਵੇਲੇ ਆ ਕਰਕੇ ਕੀਤੇ। ਜਦੋਂ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਦੇ ਅੰਦਰ ਨਾ ਖਾਲਸਾ ਜੀ, ਗੁਰੂ ਰਾਮਦਾਸ ਮਹਾਰਾਜ ਦੇ ਸਮੇਂ ਅੰਦਰ, ਗੁਰੂ ਅਰਜਨ ਪਾਤਸ਼ਾਹ ਜੀ ਦੇ ਸਮੇਂ ਦੇ ਅੰਦਰ ਮਹਾਰਾਜ ਜਦੋਂ ਸਾਰਿਆਂ ਤੋਂ ਪਹਿਲਾਂ ਜਿਹੜੇ ਆ ਕਰਕੇ ਮਹਾਰਾਜ ਦੇ ਦਰਸ਼ਨ ਕਰਦਾ ਸੀ ਨਾ, ਸਾਰਾ ਦਿਨ ਉਹਦੀ ਸਿਫਤ ਹੁੰਦੀ ਸੀ ਮਹਾਰਾਜ ਦੇ ਦਰਬਾਰ ਦੇ ਅੰਦਰ ਕਿ ਫਲਾਣੇ ਸਿੱਖ ਨੇ ਸਾਰਿਆਂ ਤੋਂ ਪਹਿਲਾਂ ਆ ਕਰਕੇ ਦਰਸ਼ਨ ਕੀਤੇ ਨੇ। ਮਹਾਰਾਜ ਉਸ ਨੂੰ ਬੜੀਆਂ ਅਸੀਸਾਂ ਦਿੰਦੇ ਹਨ, ਮਹਾਰਾਜ ਉਸ ਨੂੰ ਬੜੇ ਫਲ ਦਿੰਦੇ ਨੇ, ਮਹਾਰਾਜ ਉਸ ਦੀਆਂ ਬੜੀਆਂ ਇੱਛਾਵਾਂ ਪੂਰਦੇ ਨੇ, ਗਰੀਬੀ ਕੱਟ ਦਿੰਦੇ ਨੇ ਕਿ ਸਾਰਿਆਂ ਤੋਂ ਪਹਿਲਾਂ ਆ ਕਰਕੇ ਗੁਰੂ ਦੇ ਦਰਸ਼ਨ ਕੀਤੇ ਨੇ, ਸਾਰਿਆਂ ਤੋਂ ਪਹਿਲਾਂ ਆ ਕਰਕੇ ਗੁਰੂ ਦੇ ਚਰਨਾਂ ਵਿੱਚ ਨਤਮਸਤਕ ਹੋਇਆ ਹੈ। ਬੜੇ ਵਡਭਾਗੇ ਮੰਨਣਾ। ਤੇ ਸਮਾਂ ਸਾਧ ਸੰਗਤ ਜੀ ਅੱਜ ਵੀ ਉਹੀ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋਤ ਅੱਜ ਵੀ ਉਹੀ ਨੇ। ਜੇਕਰ ਕਿ ਆਪਾਂ ਸਾਰਿਆਂ ਤੋਂ ਪਹਿਲਾਂ ਆ ਕਰਕੇ ਮਹਾਰਾਜ ਦੇ ਦਰਸ਼ਨ ਕਰਾਂਗੇ ਨਾ, ਤੇ ਫਲ ਸਾਧ ਸੰਗਤ ਜੀ ਅੱਜ ਵੀ ਓਨਾ ਹੀ ਪ੍ਰਾਪਤ ਹੋਣਾ ਹੈ। ਇਹ ਨਹੀਂ ਮੰਨਣਾ ਕਿ ਗੁਰੂ ਕਿਹੜਾ ਬੋਲਦਾ ਹੈ ਜੀ, ਗੁਰੂ ਕਿਹੜਾ ਬਚਨ ਕਰਦਾ ਹੈ। ਸਾਧ ਸੰਗਤ ਜੀ ਕਦੇ ਵੀ ਮਨ ਦੇ ਵਿੱਚ ਨਹੀਂ ਰੱਖਣਾ ਕਿ ਮਹਾਰਾਜ ਖੋਰੇ ਸਾਡੀ ਅਰਦਾਸ ਸੁਣਦਾ ਹੈ ਕਿ ਨਹੀਂ। ਮਹਾਰਾਜ ਸਾਧ ਸੰਗਤ ਜੀ ਗੁਰਬਾਣੀ ਵਿੱਚ ਲਿਖਿਆ ਹੈ ਕਿ ਜਿਹੜਾ ਕੀੜੀ ਤੋਂ ਲੈ ਕਰਕੇ ਹਾਥੀ ਤੱਕ ਹੈ ਨਾ, ਧਰਤੀ ਤੋਂ ਲੈ ਕਰਕੇ ਅਸਮਾਨ ਤੱਕ ਹੈ, ਇਸੇ ਦੇ ਜਰੇ ਜ਼ਰੇ ਦੇ ਵਿੱਚ ਸਮਾ ਰਿਹਾ ਹੈ, ਤੇ ਜਿਹੜਾ ਜਰੇ ਜਰੇ ਦੇ ਸਮਾ ਰਿਹਾ ਉਹ ਕਿਵੇਂ ਨਾ ਅਰਦਾਸ ਸੁਣਦਾ ਹੋਵੇਗਾ। ਗੁਰਬਾਣੀ ਨੇ ਤਾਂ ਇੱਥੋਂ ਤੱਕ ਛੂਟ ਦੇ ਦਿੱਤੀ, ਕਹਿਣ ਲੱਗੇ ਤੂੰ ਜਿੱਥੇ ਬੈਠ ਕੇ ਮਰਜ਼ੀ ਜਪ, ਰੱਬ ਤੇਰੇ ਅੰਦਰ ਹੈ, ਪਰਮਾਤਮਾ ਹਿਰਦੇ ਘਰ ਦੇ ਵਿੱਚ ਹੈ, ਜਿੱਥੇ ਮਰਜ਼ੀ ਬੈਠ ਕਰਕੇ ਜਪ, ਤੇਰੀ ਅਰਦਾਸ ਉੱਥੇ ਹੀ ਸੁਣੀ ਜਾਵੇਗੀ। ਹੁਣ ਭਾਈ ਮੱਖਣ ਸ਼ਾਹ ਲੁਬਾਣਾ ਉਹ ਕਿਹੜਾ ਆ ਕਰਕੇ ਸ਼੍ਰੀ ਰਾਮਦਾਸ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਨਾ, ਉੱਥੇ ਬੈਠਿਆਂ ਜਦੋਂ ਜਹਾਜ਼ ਡੁੱਬਣ ਲੱਗਾ ਤੇ ਮਹਾਰਾਜ ਨੇ ਕਹਿਣ ਕਹਿਣ ਲੱਗਾ ਅਰਦਾਸ ਕਰਕੇ ਕਿ ਸੱਚੇ ਪਾਤਸ਼ਾਹ ਮਹਾਰਾਜ, ਮੈਨੂੰ ਨਹੀਂ ਪਤਾ ਕਿ ਨੌਵੀਂ ਜੋਤ ਕੌਣ ਹੈ, ਪਰ ਮੈਂ ਵਾਅਦਾ ਕਰਦਾ ਜੇਕਰ ਕਿ ਮਹਾਰਾਜ ਤੁਸੀਂ ਨੌਵੀਂ ਜੋਤ ਪ੍ਰਕਾਸ਼ ਹੋਣਾ ਧਰਤੀ ਤੇ, ਤੇ ਮੇਰੀ ਅਰਦਾਸ ਸੁਣੋ, ਮੇਰਾ ਜਹਾਜ਼ ਡੁੱਬਣ ਵਾਲਾ, ਇਸ ਨੂੰ ਪਾਰ ਕਰ ਦੇਵੋ ਤੇ ਮੈਂ ਤੁਹਾਡੇ ਹਜ਼ੂਰ ਵਿੱਚ ਆ ਕਰਕੇ ਪੰਜਾਹ ਮੋਹਰਾਂ ਚੜਾਵਾਂਗਾ।
ਜਦੋਂ ਇਹ ਬਚਨ ਹੋ ਗਿਆ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਦੋਂ ਅਜੇ ਖੋਜ ਨਹੀਂ ਸੀ ਹੋਈ, ਕਿਉਂਕਿ ਸ੍ਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਕਿਹਾ ਸੀ ਗੁਰੂ ਵਸੈ ਬਾਬੇ ਬਕਾਲੇ। ਇਦਾਂ ਦਾ ਬਚਨ ਕਰਕੇ ਤੇ ਮਹਾਰਾਜ ਜੋਤੀ ਜੋਤ ਸਮਾ ਗਏ। ਜਦੋਂ ਬਾਬੇ ਬਕਾਲੇ ਸਾਹਿਬ ਆਇਆ, ਜਹਾਜ਼ ਬਚ ਗਿਆ। ਸਾਰੇ ਉੱਥੇ ਬਾਈ ਮੰਜੀਆਂ ਲੱਗੀਆਂ ਹੋਈਆਂ ਨੇ, ਸਾਰਿਆਂ ਅੱਗੇ ਪੰਜ ਪੰਜ ਰਜਤਪਨ ਭੇਟਾ ਕਰਦਾ, ਪੰਜ ਪੰਜ ਮੋਹਰਾਂ ਭੇਟਾ ਕਰਦਾ ਹੈ। ਅਖੀਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਉਂਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆ ਕਰਕੇ ਪੰਜ ਮੋਹਰਾਂ ਭੇਟਾ ਕਰਦਾ ਹੈ। ਮਹਾਰਾਜ ਉਸ ਨੂੰ ਬਾਂਹ ਤੋਂ ਫੜ ਲੈਂਦੇ ਨੇ, ਕਹਿਣ ਲੱਗੇ ਮੱਖਣ ਸ਼ਾਹ ਆ ਵੇਖ ਸਾਡਾ ਮੋਢਾ। ਕਹਿਣ ਲੱਗੇ ਸਾਡਾ ਮੋਢੇ ਵੱਲ ਵੇਖ, ਇਹਦੇ ਤੇ ਹਜੇ ਵੀ ਨਿਸ਼ਾਨ ਹੈ ਜਦੋਂ ਅਸੀਂ ਤੇਰਾ ਜਹਾਜ਼ ਇਹ ਮੋਢਾ ਤੇਰੇ ਜਹਾਜ਼ ਨਾਲ ਲਾ ਕੇ ਤੈਨੂੰ ਪਾਰ ਕੀਤਾ ਸੀ। ਇਹ ਮੋਢਾ ਤੇਰੇ ਜਹਾਜ਼ ਨਾਲ ਲਾਇਆ, ਇਸ ਤੇ ਅਜੇ ਵੀ ਨਿਸ਼ਾਨ ਹੈ, ਤੇਰਾ ਜਹਾਜ਼ ਪਾਰ ਕੀਤਾ ਸੀ। ਜਿੰਨੀਆਂ ਮੋਹਰਾਂ ਤੂੰ ਆਖੀਆਂ ਨੇ ਇੱਥੇ ਰੱਖ। ਇਹ ਮਹਾਰਾਜ ਕੋਈ ਮੋਹਰਾਂ ਦੇ ਲਾਲਚੀ ਨਹੀਂ, ਸਿੱਖ ਨੂੰ ਦਰਸਾਉਣਾ ਸੀ ਕਿ ਕੀਤੀ ਹੋਈ ਅਰਦਾਸ ਗੁਰੂ ਸੁਣਦਾ ਹੈ। ਆਪਾਂ ਉਸ ਸਮੇਂ ਨੂੰ ਭੁੱਲ ਜਾਂਦੇ ਹਾਂ, ਕੀਤੀ ਹੋਈ ਅਰਦਾਸ ਦਾ ਫਲ ਨੂੰ ਭੁੱਲ ਸਕਦੇ ਹਾਂ, ਪਰ ਗੁਰੂ ਦਾਤਾਂ ਦੇਣ ਵਿੱਚ ਕਮੀ ਨਹੀਂ ਰੱਖਦਾ।